ਖੰਡੂਰ ਸਾਹਿਬ ਦੀ ਪਾਵਨ ਧਰਤੀ ਤੇ ਡੱਲੇ ਪਿੰਡ ਦੇ ਰਹਿਣ ਵਾਲੇ ਭਾਈ ਪਾਰੋ ਨੇ ਆਣ ਕੇ ਜਦੋਂ ਸੀਸ ਝੁਕਾਇਆ ਤੇ ਹਜੂਰ ਨੂੰ ਇੱਕ ਬੇਨਤੀ ਕੀਤੀ ਤੇ ਬੇਨਤੀ ਕਰਕੇ ਪੁੱਛਿਆ ਵੀ ਮਹਾਰਾਜ, ਹੰਸ ਕੌਣ ਹੈ ਤੇ ਪਰਮ ਹੰਸ ਕੌਣ ਹੈ? ਜਦੋਂ ਉਹਨੇ ਗੁਰੂ ਗਰੀਬ ਨਿਵਾਜ ਪਾਤਸ਼ਾਹ ਨੂੰ ਬੇਨਤੀ ਕਰਕੇ ਪੁੱਛਿਆ ਤੇ ਸਤਿਗੁਰੂ ਜੀ ਆਪਣੇ ਮੁਖਾਰ ਬਿੰਦ ਚੋਂ ਮੁਸਕਰਾ ਕੇ ਬਚਨ ਕਰਕੇ ਕਹਿਣ ਲੱਗੇ, ਹੰਸ ਦਰਅਸਲ ਉਹ ਹੈ ਜਿਹੜਾ ਦੁੱਧ ਦੇ ਵਿੱਚੋਂ ਪਾਣੀ ਨੂੰ ਵੱਖ ਕਰ ਦਿੰਦਾ ਹੈ, ਤੇ ਪਰਮ ਹੰਸ ਪਾਤਸ਼ਾਹ ਕਹਿੰਦੇ ਦਰਅਸਲ ਉਹ ਹੈ ਜਿਹੜਾ ਜਿਉਂਦਿਆਂ ਜੀ ਆਪਣੇ ਸਰੀਰ ਦੇ ਅੰਦਰੋਂ ਆਪਣੀ ਆਤਮਾ ਨੂੰ ਵੱਖ ਵੇਖਣ ਲੱਗ ਜਾਂਦਾ। ਹੰਸ ਤਾਂ ਕੇਵਲ ਦੁੱਧ ਦੇ ਵਿੱਚ ਆਪਣੀ ਚੁੰਝ ਮਾਰ ਕੇ ਦੁੱਧ ਦੇ ਵਿੱਚੋਂ ਪਾਣੀ ਵੱਖ ਕਰਦਾ ਹੈ, ਪਰ ਪਰਮ ਹੰਸ ਪਾਤਸ਼ਾਹ ਕਹਿੰਦੇ ਉਹ ਗੁਰਸਿੱਖ ਨੇ, ਉਹ ਬਾਣੀ ਪੜ੍ਹਨ ਵਾਲੇ ਅਭਿਆਸੀ ਸਿੱਖ ਜਿਹੜੇ ਆਪਣੇ ਜਿਉਂਦਿਆਂ ਜੀ ਆਪਣੇ ਸਰੀਰ ਦੇ ਅੰਦਰੋਂ ਆਪਣੀ ਆਤਮਾ ਨੂੰ ਵੱਖ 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 ਵੇਖਣ ਲੱਗ ਜਾਂਦੇ। ਹਜੂਰ ਨੇ ਜਦੋਂ ਬਚਨ ਕਹੇ ਤੇ ਨਾਲ ਪਾਤਸ਼ਾਹ ਨੇ ਪੁੱਛਿਆ ਵੀ ਤੁਹਾਡਾ ਨਾਮ ਕੀ ਹੈ? ਉਹਨੇ ਕਿਹਾ ਜੀ ਨਾਮ ਮੇਰਾ ਪਾਰੋ। ਤੇ ਫਿਰ ਪਾਤਸ਼ਾਹ ਪੁੱਛਦੇ ਆ ਵੀ ਕਿੱਥੋਂ ਆਏ ਹੋ ਤੁਸੀਂ? ਉਹਨੇ ਕਿਹਾ ਜੀ ਪਾਰੋਂ ਹੀ ਆਇਆ। ਕਿਉਂਕਿ ਇਸ ਗੱਲ ਨੂੰ ਆਪਾਂ ਵਿਚਾਰੀਏ ਵੀ ਬਿਆਸ ਦਰਿਆ ਦੇ ਇੱਕ ਪਾਸੇ ਖੰਡੂਰ ਸਾਹਿਬ ਤੇ ਦੂਜੇ ਪਾਸੇ ਸੁਲਤਾਨਪੁਰ ਡੱਲਾ ਪਿੰਡ। ਜਦੋਂ ਮਹਾਰਾਜ ਜੀ ਨੇ ਬਚਨ ਕਹੇ ਨਾ ਵੀ ਤੁਹਾਡਾ ਨਾਮ ਕੀ, ਉਹਨੇ ਕਿਹਾ ਪਾਰੋ। ਕਿੱਥੋਂ ਆਏ ਹੋ? ਆਂਦਾ ਜੀ ਪਾਰੋਂ ਹੀ ਆਇਆ। ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮੁਸਕਰਾ ਕੇ ਬਚਨ ਕਰਕੇ ਕਹਿਣ ਲੱਗੇ, ਭਾਈ ਪਾਰੋ, ਪਾਰ ਵਾਲੇ ਨੂੰ ਜ਼ਰੂਰ ਮਿਲਦਾ ਰਹੀਂ। ਜੇ ਪਾਰ ਵਾਲੇ ਤੋਂ ਪਾਤਸ਼ਾਹ ਦਾ ਭਾਵ ਸੀ ਤੇ ਉਹ ਇਹ ਸੀ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਦਰਸ਼ਨ ਬਖਸ਼ਿਸ਼ ਕਰਕੇ ਸਾਨੂੰ ਸਭਨਾਂ ਨੂੰ ਨਿਹਾਲ ਕਰ ਰਿਹਾ, ਉਹਨਾਂ ਦੇ ਜ਼ਰੂਰ ਦਰਸ਼ਨ ਕਰੀਂ ਤੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਸੰਗਤ ਕਰਕੇ ਤੂੰ ਪਾਤਸ਼ਾਹ ਕਹਿੰਦੇ ਆਪਣੇ ਜੀਵਨ ਨੂੰ ਬਹੁਤ ਉੱਚਾ ਚੁੱਕ ਸਕੇ।
ਸਾਧ ਸੰਗਤ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੋਂ ਸਾਧ ਸੰਗਤ ਜਿਸ ਵੇਲੇ ਸਿੱਖੀ ਦਾ ਪ੍ਰਚਾਰ ਆਰੰਭ ਕਰਦੇ ਆ ਤੇ ਉਹ ਪ੍ਰਚਾਰ ਕਰਨ ਦੇ ਵਿੱਚ ਪਾਤਸ਼ਾਹ ਨੇ ਬਾਈ ਸਿੱਖਾਂ ਨੂੰ ਪ੍ਰਚਾਰਕ ਥਾਪਿਆ, ਮੰਜੀਆਂ ਦਿੱਤੀਆਂ। ਤੇ ਸਾਧ ਸੰਗਤ ਕੇਵਲ ਉਹਨਾਂ ਵਿੱਚ ਸਿੱਖ ਨਹੀਂ ਸੀ, ਉਹਨਾਂ ਦੇ ਵਿੱਚ ਸਿੱਖ ਬੀਬੀਆਂ ਵੀ ਸਨ ਜਿਹੜੀਆਂ ਗੁਰੂ ਨਾਨਕ ਦੇ ਘਰ ਦਾ ਸਿੱਖੀ ਦਾ ਪ੍ਰਚਾਰ ਕਰਿਆ ਕਰਦੀਆਂ ਸਨ। ਇਸ ਗੱਲ ਸਾਡੇ ਜੀਹਨ ਵਿੱਚ ਵਸੀ ਰਵੇ ਕਿ ਜਿੱਥੇ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਆਪਣੇ ਸਿੱਖਾਂ ਤੋਂ ਸੇਵਾਵਾਂ ਲੈਂਦੇ ਨੇ, ਉੱਥੇ ਸਤਿਗੁਰੂ ਪਾਤਸ਼ਾਹ ਸਿੱਖ ਬੀਬੀਆਂ ਤੋਂ ਵੀ ਪ੍ਰਚਾਰ ਦੀ ਸੇਵਾ ਲੈਂਦੇ ਰਹੇ। ਜਦੋਂ ਤੁਸੀਂ ਗੁਰਦੁਆਰਾ ਚੁਬਾਰਾ ਸਾਹਿਬ ਦੇ ਦਰਸ਼ਨ ਕਰੋਗੇ, ਇੱਕ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਅੰਗਦ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਅੰਗੀਠਾ ਸਾਹਿਬ ਵਾਲਾ ਪਾਵਨ ਅਸਥਾਨ। ਇੱਕ ਸਾਧ ਸੰਗਤ ਉਹ ਪਾਵਨ ਅਸਥਾਨ ਜਿੱਥੇ ਪਾਤਸ਼ਾਹ ਜੀ ਆਪਣੇ ਪਰਿਵਾਰ ਸਮੇਤ ਵਿਰਾਜਿਆ ਕਰਦੇ ਸਨ, ਤੇ ਸਾਧ ਸੰਗਤ ਉਹ ਅਸਥਾਨ ਹੈ ਗੁਰਦੁਆਰਾ ਚੁਬਾਰਾ ਸਾਹਿਬ। ਚੁਬਾਰਾ ਸਾਹਿਬ ਦੇ ਅੰਦਰ ਜਦੋਂ ਤੁਸੀਂ ਦਰਸ਼ਨ ਕਰਨ ਲਈ ਜਾਓਗੇ ਤੇ ਉੱਥੇ ਉਹਨਾਂ ਬਾਈ ਸਿੱਖਾਂ ਦੇ, ਬਾਈ ਪ੍ਰਚਾਰਕ ਸਿੱਖਾਂ ਦੇ ਨਾਮ ਲੱਗੇ ਨੇ, ਜਿਨ੍ਹਾਂ ਵਿੱਚ ਕੇਵਲ ਸਿੱਖ ਨਹੀਂ, ਸਿੱਖਾਂ ਦੇ ਨਾਲ ਸਿੱਖ ਬੀਬੀਆਂ ਵੀ ਸਿੱਖੀ ਦਾ ਪ੍ਰਚਾਰ ਕਰਦੀਆਂ ਰਹੀਆਂ। ਤੇ ਸਾਧ ਸੰਗਤ, ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਹਨਾਂ ਬਾਈਆਂ ਸਿੱਖਾਂ ਦੇ ਵਿੱਚੋਂ, ਪ੍ਰਚਾਰਕਾਂ ਦੇ ਵਿੱਚੋਂ ਜੇ ਕੋਈ ਸ਼੍ਰੋਮਣੀ ਪ੍ਰਚਾਰਕ ਸੀ ਤੇ ਉਹ ਸਿੱਖ ਸੀ ਭਾਈ ਪਾਰੋ। ਤੇ ਭਾਈ ਪਾਰੋ ਨੂੰ ਮਹਾਰਾਜ ਜੀ ਨੇ ਜਿਹੜਾ ਤਖੱਲਸ ਦਿੱਤਾ ਭਾਈ ਪਾਰੋ ਨੂੰ, ਸਾਧ ਸੰਗਤ ਭਾਈ ਪਾਰੋ ਨੂੰ ਪਰਮਹੰਸ ਕਹਿ ਕੇ ਸਤਿਗੁਰੂ ਜੀ ਸਤਿਕਾਰ ਦਿਆ ਕਰਦੇ ਕਿ ਇਹ ਸਾਡਾ ਉਹ ਸਿੱਖ ਹੈ, ਮਹਾਰਾਜ ਕਹਿੰਦੇ ਜਿਹੜਾ ਭਾਈ ਪਰਮਹੰਸ ਹੈ। ਜਦੋਂ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਵਿਰਾਜਮਾਨ ਹੈ ਤੇ ਉੱਥੇ ਭਾਈ ਪਾਰੋ ਜੀ ਰੋਜ਼ਾਨਾ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਇਆ ਕਰਦੇ ਸਨ। ਬੜੀ ਬਾਣੀ ਪੜਨ ਵਾਲਾ ਉਹ ਗੁਰਸਿੱਖ ਸੀ, ਨਾਮ ਦਾ ਅਭਿਆਸੀ ਸੀ ਉਹ। ਉਹਦਾ ਰੋਮ ਰੋਮ ਪਾਤਸ਼ਾਹ ਜੀ ਦੇ ਪ੍ਰੇਮ ਦੇ ਵਿੱਚ ਭਿੱਜਿਆ ਹੋਇਆ ਸੀ। ਇੱਕ ਦਿਨ ਜਦੋਂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਤੇ ਸਾਧ ਸੰਗਤ ਉਸ ਦਰਿਆ ਦੇ ਕਿਨਾਰੇ ਦੇ ਉੱਪਰ ਜਲੰਧਰ ਦਾ ਇੱਕ ਦਿਨ ਸੂਬੇਦਾਰ ਖੜਾ ਹੋਇਆ।
ਉਹ ਉਸ ਦਰਿਆ ਨੂੰ ਪਾਰ ਕਰਨਾ ਚਾਹੁੰਦਾ ਹੈ, ਪਰ ਦਰਿਆ ਦੇ ਕਿਨਾਰੇ ਤੇ ਖੜਾ ਵੇਂਹਦਾ ਕੀ ਹੈ ਕਿ ਇਹ ਦਰਿਆ ਬੜਾ ਚੜ੍ਹਿਆ ਹੋਇਆ ਹੈ, ਇਹਦੀਆਂ ਪਾਣੀ ਦੀਆਂ ਲਹਿਰਾਂ ਬਹੁਤ ਤੇਜ਼ ਨੇ, ਮਣਾ ਕਿਤੇ ਮੈਂ ਘੋੜੀ ਸਮੇਤ ਇਸ ਦਰਿਆ ਦੇ ਵਿੱਚ ਵੜਾਂ ਤੇ ਇਹ ਨਾ ਹੋਵੇ ਕਿ ਇਹ ਦਰਿਆ ਮੇਰੀ ਘੋੜੀ ਨੂੰ ਤੇ ਮੈਨੂੰ ਰੋੜ੍ਹ ਕੇ ਲੈ ਕੇ ਚਲਿਆ ਜਾਏ। ਉਹ ਬੈਠਾ ਉੱਥੇ ਵਿਚਾਰ ਕਰੀ ਜਾਂਦਾ, ਖੜਾ ਸੋਚੀ ਜਾਂਦਾ। ਭਾਈ ਪਾਰੋ ਜੀ ਆਏ। ਜਦੋਂ ਉਹ ਬਿਆਸ ਦਰਿਆ ਦੇ ਕਿਨਾਰੇ ਤੇ ਆਉਂਦੇ ਆ ਤੇ ਸਾਧ ਸੰਗਤ ਉਸੇ ਤਰ੍ਹਾਂ ਆਪਣੀ ਘੋੜੀ ਨੂੰ ਦੌੜਾ ਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਤੇ ਜਦੋਂ ਵਾਪਸ ਮੁੜਦੇ ਆ ਤੇ ਉੱਥੇ ਜਲੰਧਰ ਦਾ ਸੂਬੇਦਾਰ ਪੁੱਛਦਾ ਹੈ, ਤੁਸੀਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਤੇ ਨਮਸਕਾਰ ਕਰਕੇ ਆਏ ਹੋ, ਉੱਥੋਂ ਦਾ ਦੀਦਾਰ ਕਰਕੇ ਆਏ ਹੋ, ਤੁਹਾਨੂੰ ਇਸ ਗੱਲ ਦਾ ਭੈ ਨਹੀਂ, ਇਸ ਗੱਲ ਦਾ ਡਰ ਨਹੀਂ ਕਿ ਇਹ ਦਰਿਆ ਬਹੁਤ ਚੜ੍ਹਿਆ ਹੋਇਆ, ਦਰਿਆ ਗਹਿਰਾ ਬਹੁਤ, ਇਹਦੀਆਂ ਪਾਣੀ ਦੀਆਂ ਲਹਿਰਾਂ ਬਹੁਤ ਤੇਜ਼ ਨੇ, ਤੁਹਾਨੂੰ ਇਸ ਗੱਲ ਦਾ ਡੁੱਬ ਜਾਣ ਦਾ ਜਾਂ ਵਹਿ ਜਾਣ ਦਾ ਤੁਹਾਨੂੰ ਡਰ ਨਹੀਂ? ਤੇ ਉੱਥੇ ਭਾਈ ਪਾਰੋ ਜੀ ਕਹਿੰਦੇ ਆ ਕਿ ਜਿਨ੍ਹਾਂ ਦਾ ਸਾਥੀ ਜਾਂ ਜਿਨ੍ਹਾਂ ਦਾ ਰਖਵਾਲਾ, ਜਿਨ੍ਹਾਂ ਦਾ ਸਹਾਰਾ ਗੁਰੂ ਅਮਰਦਾਸ ਪਾਤਸ਼ਾਹ ਹੋਵੇ, ਉਹ ਕਦੀ ਡੁੱਬਣ ਨਹੀਂ ਦਿੰਦਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਤਾਂ ਉਹ ਮਹਾਨ ਸਤਿਗੁਰੂ ਨੇ ਜਿਹੜੇ ਡੁੱਬਦਿਆਂ ਹੋਇਆਂ ਨੂੰ ਵੀ ਪਾਰ ਲਾ ਦਿੰਦੇ। ਭਾਈ ਪਾਰੋ ਦੇ ਬੋਲਾਂ ਨੂੰ ਸੁਣ ਕੇ ਇੱਕ ਵਾਰੀ ਜਲੰਧਰ ਦਾ ਸੂਬੇਦਾਰ ਵੀ ਸਾਧ ਸੰਗਤ ਉੱਥੇ ਵਿਚਾਰ ਕਰਦਾ ਵੀ ਕਿਉਂ ਨਾ ਐਸੇ ਮਹਾਨ ਸਤਿਗੁਰਾਂ ਦੇ ਦੀਦਾਰ ਕੀਤੇ ਜਾਣ। ਮੈਂ ਆਰੰਭਤਾ ਜਿਹੜੀ ਕੀਤੀ ਕਿ ਜੇ ਕੋ ਗੁਰ ਤੇ ਵੇਮੁਖ ਹੋਵੈ, ਵਿਨ ਸਤਿਗੁਰ ਮੁਕਤ ਨਾ ਪਾਵੈ। ਕਦੀ ਵੀ ਦੁਨਿਆਵੀ ਤੌਰ ਤੇ ਜਿਤਨੀ ਮਰਜ਼ੀ ਤਾਕਤ ਆ ਜਾਏ, ਦੁਨਿਆਵੀ ਤੌਰ ਤੇ।